ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹ ਸਾਰਾ ਤੁਰੰਤ ਹੀ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਉਹ ਕਿਹੜਾ ਉਪਾਅ ਹੈ ਅਤੇ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਆਪਣੇ ਘਰ ਦੇ ਵਿੱਚ ਬੈਠ ਕੇ ਹੀ ਅਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਉਪਯੋਗੀ ਅਤੇ ਚਮਤਕਾਰੀ ਉਪਾਅ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਦੇ ਹਾਂ ਤਾਂ ਇੱਕ ਵਾਰ ਕਰਨ ਦੇ ਨਾਲ ਸਾਨੂੰ ਪੁੰਨ ਦਾਨ ਦਾ ਜਿਹੜਾ ਫਾਇਦਾ ਹੁੰਦਾ ਹੈ, ਉਹ ਵੀ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਇਸ ਉਪਾਅ ਨੂੰ ਇਸ ਤਰੀਕੇ ਦੇ ਨਾਲ ਕਰਦੇ ਹਾਂ ਤਾਂ ਇਸ ਦੇ ਸਾਨੂੰ ਬਹੁਤ ਹੀ ਜ਼ਿਆਦਾ ਲਾਭ ਮਿਲਦੇ ਹਨ। ਬਹੁਤ ਜ਼ਿਆਦਾ ਸਾਡੇ ਘਰ ਦੇ ਵਿੱਚ ਜੋ ਦੁੱਖ ਤਕਲੀਫਾਂ ਹਨ, ਉਹ ਦੂਰ ਹੋ ਜਾਂਦੀਆਂ ਹਨ। ਤਾਂ ਸਾਧ ਸੰਗਤ ਜੀ, ਇਹ ਉਪਾਅ ਕਿਹੜਾ ਹੈ, ਅਸੀਂ ਇਸ ਨੂੰ ਕਿਹੜੇ ਸਮੇਂ ਕਰ ਸਕਦੇ ਹਾਂ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਵਾਹਿਗੁਰੂ ਅਕਾਲ ਪੁਰਖ ਜੀ ਦੀ ਅਪਾਰ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਸਾਰੇ ਭੈਣ ਭਰਾ ਪੰਛੀਆਂ ਨੂੰ ਦਾਣਾ ਪਾ ਕੇ ਥੱਕ ਚੁੱਕੇ ਹੋ, ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਇਹ ਪੰਛੀ ਨੂੰ ਚੋਗੇ ਦੇ ਜ਼ਰੀਏ ਜੋ ਹੈ ਅਸੀਂ ਜੋ ਚੋਗਾ ਪਾਉਂਦੇ ਹਾਂ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਦੁੱਖ ਤਕਲੀਫਾਂ ਕਲੇਸ਼ ਹੋਵੇਗਾ, ਇਹ ਲੈ ਕੇ ਤੇ ਉੱਡ ਜਾਣਗੇ। ਲੜਾਈ ਝਗੜੇ ਭਾਵ ਕਿ ਤੁਹਾਡੇ ਘਰ ਦੇ ਵਿੱਚੋਂ ਖਤਮ ਹੋ ਜਾਣਗੇ। ਇਹ ਪੰਛੀ ਜਦੋਂ ਚੋਗਾ ਚੁਗਣ ਦੇ ਲਈ ਆਉਂਦੇ ਹਨ ਤਾਂ ਇਹ ਸਾਰੀਆਂ ਦੁੱਖ ਤਕਲੀਫਾਂ ਤੁਹਾਡੇ ਘਰ ਦੀਆਂ ਆਪਣੇ ਨਾਲ ਹੀ ਉਡਾ ਕੇ ਲੈ ਜਾਣਗੇ। ਇਸੇ ਹੀ ਤਰ੍ਹਾਂ ਇੱਕ ਮਹੀਨੇ ਦੇ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਆਸੇ-ਪਾਸੇ ਦਾ ਮਾਹੌਲ ਦੇਖ ਕੇ ਖੁਦ ਵੀ ਹੈਰਾਨ ਰਹਿ ਜਾਓਗੇ। ਸਾਧ ਸੰਗਤ ਜੀ, ਤੁਹਾਡੀ ਇੱਕ ਮਹੀਨੇ ਦੇ ਵਿੱਚ ਹੀ ਕਿਵੇਂ ਘਰ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਆਪਾਂ ਸਾਰੇ ਭੈਣ ਭਰਾ ਆਪਣੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਦੇ ਨਾ ਕਦੇ ਅਸੀਂ ਪੰਛੀਆਂ ਨੂੰ ਚੋਗਾ ਜ਼ਰੂਰ ਪਾਇਆ ਹੋਵੇਗਾ। ਸੰਗਤ ਜੀ, ਸਾਡੇ ਘਰ ਦੇ ਜਿਹੜੇ ਬਜ਼ੁਰਗ ਸਨ, ਉਹ ਪਹਿਲਾਂ ਕਿਵੇਂ ਰੋਟੀ ਚੂਰ ਕੇ, ਜਦੋਂ ਵੀ ਸਾਡੇ ਘਰ ਦੇ ਵਿੱਚ ਰੋਟੀ ਬਣਦੀ ਹੁੰਦੀ ਸੀ, ਪਹਿਲਾਂ ਰੋਟੀ ਉਹਨਾਂ ਨੇ ਚੂਰੀ ਬਣਾ ਕੇ ਤੇ ਉਹਨਾਂ ਨੇ ਘਰ ਦੀ ਛੱਤ ਦੇ ਉੱਪਰ ਪਾਉਣੀ ਹੁੰਦੀ ਸੀ। ਉਸ ਦੇ ਬਾਅਦ ਵਿੱਚ ਸਾਰੇ ਪਰਿਵਾਰ ਨੇ ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਸੀ। ਸਿਰਫ ਇੰਨਾ ਹੀ ਉਪਾਅ ਕਰਦੇ ਸਨ ਇੱਕ ਸਾਡੇ ਘਰ ਦੇ ਬਜ਼ੁਰਗ, ਤੇ ਉਹਨਾਂ ਦੇ ਘਰ ਦੇ ਸਮੇਂ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਰਹਿੰਦੀ ਸੀ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਛੋਟੇ-ਛੋਟੇ ਇਹ ਕੰਮ ਕਰਨ ਦੇ ਨਾਲ ਜਿਹੜੇ ਇਹ ਉਪਾਅ ਦਾ ਜਿਹੜਾ ਦਰਜਾ ਕਹਿ ਦਿੰਨੇ ਆ, ਦੇ ਦਿੰਨੇ ਆ, ਆਪਾਂ ਇਹਨਾਂ ਨੂੰ ਉਪਾਅ ਦਾ ਦਰਜਾ ਕਹਿੰਦੇ ਆ। ਇਹ ਛੋਟੇ-ਛੋਟੇ ਨੁਕਤੇ ਹਨ, ਪਰ ਇਹ ਉਪਾਅ ਦਾ ਨਾਮ ਦਿੱਤਾ ਜਾਂਦਾ ਹੈ। ਜੇਕਰ ਅਸੀਂ ਛੋਟੇ-ਛੋਟੇ ਕੰਮ ਕਰਦੇ ਹਾਂ, ਇਹਨਾਂ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਹਨ। ਇਸੇ ਹੀ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਸਮੇਂ ਪੰਛੀਆਂ ਨੂੰ ਚੋਗਾ ਜ਼ਰੂਰ ਪਾਇਆ ਹੋਵੇਗਾ। ਤੇ ਇਸ ਦੇ ਨਾਲ ਨਾਲ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚੋਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ, ਦੁੱਖ, ਕਲੇਸ਼ ਦੂਰ ਹੋ ਜਾਣ, ਤਾਂ ਸਾਡੇ ਘਰ ਦੇ ਵਿੱਚੋਂ ਨਕਾਰਾਤਮਕਤਾ ਦੂਰ ਹੋ ਜਾਵੇ, ਤਾਂ ਸਭ ਤੋਂ ਪਹਿਲਾਂ ਸ਼ਕਤੀਸ਼ਾਲੀ ਜਿਹੜਾ ਉਪਾਅ ਹੈ ਉਹ ਤੁਸੀਂ ਇਹ ਕਰਨਾ ਹੈ ਕਿ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦੇਣਾ ਹੈ। ਜਿਵੇਂ ਜਦੋਂ ਵੀ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਆ ਰਹੀਆਂ, ਘਰ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਦੇ ਵਿੱਚ ਫਸ ਜਾਂਦੇ ਹਨ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਜਿਹੜੇ ਘਰ ਦੇ ਹਾਲਾਤ ਨੇ ਉਹ ਇੱਕ ਤਰ੍ਹਾਂ ਦੇ ਨਹੀਂ ਰਹਿੰਦੇ, ਕਦੇ ਖੁਸ਼ੀ ਤੇ ਕਦੇ ਗਮੀ ਆਉਂਦੀ ਹੈ। ਜਦੋਂ ਅਸੀਂ ਆਪਣੇ ਘਰ ਦੇ ਹਾਲਾਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਫਸ ਜਾਂਦੇ ਹਾਂ, ਇਹ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਹਨ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ ਤੇ ਕੀ ਕਰਨ ਦੇ ਨਾਲ ਸਾਡੇ ਘਰ ਦੇ ਇਹ ਹਾਲਾਤ ਜੋ ਹਨ ਉਹ ਸੁਧਰ ਸਕਦੇ ਹਨ। ਉਸ ਸਮੇਂ ਸਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਉਸ ਸਮੇਂ ਸਿਰਫ ਤੇ ਸਿਰਫ ਅਸੀਂ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਨਾਲ ਹੀ ਨਾਲ ਆਪਾਂ ਸਾਰੇ ਇਹ ਵੀ ਜਾਣਦੇ ਹਾਂ ਕਿ ਜਿਹੜਾ ਅਸੀਂ ਉਪਾਅ ਕਰਦੇ ਹਾਂ ਇਹ ਉਸ ਸਮੇਂ ਸਫਲ ਹੁੰਦਾ ਹੈ ਜਦੋਂ ਪੰਛੀ ਸਾਡੇ ਪਾਏ ਹੋਏ ਸਾਰੇ ਹੀ ਚੋਗੇ ਨੂੰ ਖਾ ਲੈਂਦੇ ਹਨ। ਇਸ ਕਰਕੇ ਸੰਗਤ ਜੀ, ਆਪਣੀ ਵੀਡੀਓ ਦਾ ਅੱਜ ਦਾ ਜੋ ਵਿਸ਼ਾ ਹੈ ਉਹ ਪੰਛੀਆਂ ਨੂੰ ਚੋਗਾ ਪਾਉਣ ਦਾ ਹੀ ਹੈ। ਇਸ ਦੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਵੱਡਾ ਅਤੇ ਪਾਵਰਫੁਲ ਉਪਾਅ ਦੱਸਾਂਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦਿਨਾਂ ਦੇ ਵਿੱਚ ਹੀ ਆਪਣੇ ਘਰ ਦੇ ਵਿੱਚ ਬਰਕਤ ਨੂੰ ਲੈ ਆਓਗੇ ਤੇ ਦਲਿੱਦਰਤਾ ਨੂੰ ਦੂਰ ਕਰ ਦਿਓਗੇ। ਤੁਹਾਡੇ ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਉਹਨਾਂ ਦੇ ਘਰ ਦੇ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜਾਵੇਗੀ ਤੇ ਦਲਿੱਦਰਤਾ ਉਹਨਾਂ ਦੇ ਘਰੋਂ ਦੂਰ ਹੋ ਜਾਵੇਗੀ। ਇਸੇ ਤਰ੍ਹਾਂ ਤੁਹਾਨੂੰ ਅਜਿਹੇ 5 ਪ੍ਰਕਾਰ ਦੇ ਸਤਨਾਜੇ ਦੇ ਬਾਰੇ ਦੱਸਾਂਗੇ, ਜਿਸ ਦੇ ਨਾਲ ਤੁਸੀਂ ਆਪਣੇ ਦੁੱਖਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਕੱਢ ਸਕਦੇ ਹੋ। ਜਿਵੇਂ ਕਿ ਆਮ ਕਰਕੇ ਲੋਕ ਜ਼ਿਆਦਾਤਰ ਕੀ ਕਰਦੇ ਹਨ ਕਿ ਪੰਛੀਆਂ ਨੂੰ ਚੋਗਾ ਇਸ ਤਰੀਕੇ ਦੇ ਨਾਲ ਪਾਉਂਦੇ ਹਨ, ਜਿਵੇਂ ਇੱਕ ਰੋਟੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਚੂਰ ਕੇ ਪਾਉਂਦੇ ਸੀ, ਰੋਟੀ ਦੀ ਚੂਰੀ ਬਣਾ ਕੇ ਜਾਂ ਫਿਰ ਚੌਲਾਂ ਦਾ ਸਤਨਾਜਾ, ਇਹ ਉਹਨਾਂ ਨੂੰ ਚੋਗਾ ਪਾਉਂਦੇ ਸਨ। ਪਰ ਕਈ ਲੋਕ ਇਹ ਨਹੀਂ ਪਾਉਂਦੇ। ਅਸੀਂ ਕਿੰਨੇ ਪ੍ਰਕਾਰ ਦਾ ਚੋਗਾ ਪੰਛੀਆਂ ਨੂੰ ਪਾ ਕੇ ਜਾਂ ਫਿਰ ਕਬੂਤਰਾਂ ਨੂੰ ਪਾ ਕੇ ਅਸੀਂ ਆਪਣੇ ਦੁੱਖ ਤਕਲੀਫਾਂ ਨੇ ਜਿਹੜੀਆਂ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਤੁਹਾਨੂੰ ਦੱਸ ਦਿੰਨੇ ਹਾਂ ਕਿ ਇਸ ਸਤਨਾਜੇ ਦੇ ਵਿੱਚ 5 ਪ੍ਰਕਾਰ ਦੇ ਅੰਨ ਪੈਂਦੇ ਹਨ।
ਇਸ ਸਤਨਾਜੇ ਦਾ ਭਾਵ ਜਿਹੜਾ ਜਦੋਂ ਅਸੀਂ ਇਹ ਸਤਨਾਜੇ ਪੰਛੀਆਂ ਨੂੰ ਪਾਉਂਦੇ ਹਾਂ, ਇਸ ਦਾ ਪ੍ਰਭਾਵ ਸਾਡੀ ਜ਼ਿੰਦਗੀ ਤੇ ਸਾਡੇ ਪਰਿਵਾਰ ਤੇ ਜ਼ਿਆਦਾਤਰ ਸਾਡੇ ਧਨ ਪੈਸੇ ਉੱਪਰ ਹੀ ਪੈਂਦਾ ਹੈ। ਜਿਹੜੇ ਬਹੁਤੇ ਪੁਰਾਣੇ ਸਮੇਂ ਦੇ ਲੋਕ ਹੁੰਦੇ ਸੀ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਜਦੋਂ ਅਸੀਂ ਪੰਛੀਆਂ ਨੂੰ ਚੋਗਾ ਪਾਉਂਦੇ ਹਾਂ ਤੇ ਪੰਛੀਆਂ ਨੂੰ ਚੋਗਾ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਜਿਹੜੀ ਹੈ ਘਟ ਜਾਂਦੀ ਹੈ। ਪਰ ਆਪਾਂ ਇਹ ਨਹੀਂ ਚਾਹੁੰਦੇ ਕਿ ਜਿਹੜੇ ਪੰਛੀ ਹੁੰਦੇ ਹਨ ਉਹਨਾਂ ਨੂੰ ਰਾਹੂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਸਭ ਤੋਂ ਪਹਿਲਾਂ ਰਾਹੂ ਨੂੰ ਖੁਸ਼ ਕਰਦੇ ਹਾਂ, ਰਾਹੂ ਨੂੰ ਖੁਸ਼ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਧਨ ਦਾ ਜਿਹੜਾ ਆਗਮਨ ਹੈ ਉਹ ਵੱਧ ਜਾਂਦਾ ਹੈ। ਤੇ ਜਿਨ੍ਹਾਂ ਦਾ ਰਾਹੂ ਠੀਕ ਨਹੀਂ ਚੱਲ ਰਿਹਾ ਹੁੰਦਾ, ਰਾਹੂ ਕਾਲ ਦੇ ਵਿੱਚ ਜਿਹੜੇ ਵੀ ਪਰਿਵਾਰ ਦੇ ਵਿੱਚ ਰਾਹੂ ਠੀਕ ਨਹੀਂ ਚੱਲਦਾ, ਉਹਨਾਂ ਦੇ ਘਰ ਦੇ ਵਿੱਚ ਕੰਗਾਲੀ ਹੁੰਦੀ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਜਿਹੜੇ ਲੋਕ ਇਹ ਕਹਿੰਦੇ ਹਨ ਕਿ ਪੰਛੀਆਂ ਨੂੰ ਚੋਗਾ ਨਹੀਂ ਪਾਉਣਾ ਚਾਹੀਦਾ, ਉਹਨਾਂ ਲੋਕਾਂ ਤੋਂ ਦੂਰ ਹੋ ਜਾਓ। ਤੇ ਜਿਹੜਾ ਅਸੀਂ ਦੱਸਣ ਜਾ ਰਹੇ ਹਾਂ, ਜਿਹੜੇ ਸਤਨਾਜੇ ਤੁਹਾਨੂੰ ਦੱਸਣ ਲੱਗੇ ਹਾਂ, ਉਸ ਦੇ ਵਿੱਚ ਤੁਸੀਂ 5 ਪ੍ਰਕਾਰ ਦੀਆਂ ਚੀਜ਼ਾਂ ਪਾਉਣੀਆਂ ਹਨ। ਇਹ ਕੋਈ ਬਹੁਤੀਆਂ ਜ਼ਿਆਦਾ ਮਹਿੰਗੀਆਂ ਨਹੀਂ ਹਨ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਇਹ ਜਿਹੜੀਆਂ 5 ਚੀਜ਼ਾਂ ਹਨ ਇਹ ਤੁਹਾਡੀ ਰਸੋਈ ਦੇ ਵਿੱਚੋਂ ਹੀ ਮਿਲ ਜਾਣਗੀਆਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹ ਸਤਨਾਜਾ ਤਿਆਰ ਕਰਦੇ ਹਾਂ। ਜਿਹੜਾ ਸਤਨਾਜਾ ਅਸੀਂ ਤਿਆਰ ਕਰਨਾ ਹੈ, ਸਾਧ ਸੰਗਤ ਜੀ, ਇਹੀ ਤੁਸੀਂ ਧਿਆਨ ਵਿੱਚ ਰੱਖਿਓ ਕਿ ਇੱਕ ਵਾਰ ਦੇ ਸਮੇਂ ਦਾ ਹੀ ਹੋਵੇਗਾ। ਜੇਕਰ ਤੁਸੀਂ ਇਸ ਨੂੰ ਜ਼ਿਆਦਾ ਦਿਨਾਂ ਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਲੋੜ ਦੇ ਮੁਤਾਬਕ ਜਿਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ ਉਸੇ ਤਰੀਕੇ ਦੇ ਨਾਲ ਤੁਸੀਂ ਬਣਾ ਲਓ। ਬਸ ਜ਼ਿਆਦਾ ਦਿਨਾਂ ਦਾ ਬਣਾਉਣ ਦੇ ਲਈ ਤੁਸੀਂ ਇਸ ਦੀ ਥੋੜ੍ਹੀ ਜਿਹੀ ਮਾਤਰਾ ਜਿਹੜੀ ਉਸ ਨੂੰ ਵਧਾ ਸਕਦੇ ਹੋ। ਸੰਗਤ ਜੀ, ਇਸ ਸਤਨਾਜੇ ਨੂੰ ਤਿਆਰ ਕਰਨ ਦੇ ਲਈ ਤੁਸੀਂ 2 ਜਾਂ 3 ਪ੍ਰਸ਼ਾਦੇ ਬਣਾ ਲੈਣੇ ਹਨ। ਪ੍ਰਸ਼ਾਦੇ ਬਣਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਧਿਆਨ ਰੱਖਿਓ ਕਿ ਰਿਫਾਈਨਡ ਦੇ ਨਾਲ ਤੁਸੀਂ ਬਿਲਕੁਲ ਵੀ ਨਹੀਂ ਚੋਪੜਨਾ। ਤੁਸੀਂ ਉਹਨਾਂ ਨੂੰ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਲਓ। ਸਰ੍ਹੋਂ ਦੇ ਤੇਲ ਦੇ ਨਾਲ ਚੋਪੜਨ ਤੋਂ ਬਾਅਦ ਦੇ ਵਿੱਚ ਉਸ ਦੇ 2 ਜਿਹੜੇ ਪ੍ਰਸ਼ਾਦੇ ਹਨ ਉਸ ਦੇ ਉੱਪਰ ਇੱਕ ਗੁੜ ਦੀ ਡਲੀ ਰੱਖ ਲਓ ਤੇ ਉਸ ਨਾਲ ਤੁਸੀਂ ਚੂਰੀ ਕੁੱਟ ਲੈਣੀ ਹੈ। ਜਦੋਂ ਤੁਸੀਂ ਚੂਰੀ ਕੁੱਟਣੀ ਹੈ ਤੇ ਚੂਰੀ ਕੁੱਟਣ ਦੇ ਸਮੇਂ ਤੁਸੀਂ ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਪਰ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਤੁਸੀਂ ਰਿਫਾਈਨਡ ਦਾ ਯੂਜ਼ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਜੋ ਰਿਫਾਈਨਡ ਹੁੰਦਾ ਹੈ ਪੰਛੀ ਉਸ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਪੰਛੀ ਉਹ ਖਾਂਦੇ ਨਹੀਂ। ਤੀਸਰੀ ਚੀਜ਼ ਜੋ ਤੁਸੀਂ ਸਤਨਾਜੇ ਵਿੱਚ ਪਾਉਣੀ ਹੈ ਉਹ ਹੈ ਚਣੇ। ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਕੁੱਟ ਲੈਣਾ ਹੈ ਤੇ ਥੋੜ੍ਹਾ ਜਿਹਾ ਕੁੱਟਣਾ ਹੈ, ਇੰਨਾ ਜ਼ਿਆਦਾ ਨਹੀਂ ਕੁੱਟਣਾ ਕਿ ਉਸ ਦਾ ਪਾਊਡਰ ਹੀ ਬਣ ਜਾਵੇ। ਇੰਨਾ ਕੁ ਤੁਸੀਂ ਕੁੱਟ ਸਕਦੇ ਹੋ ਕਿ ਉਹਨਾਂ ਨੂੰ ਦਰਦਰਾ ਜਿਹਾ ਜੋ ਹੈ ਪੀਸ ਲੈਣਾ ਹੈ, ਤਾਂ ਜੋ ਪੰਛੀ ਆਸਾਨੀ ਦੇ ਨਾਲ ਉਹਨਾਂ ਨੂੰ ਖਾ ਸਕਣ। ਤੇ ਚੌਥੀ ਚੀਜ਼ ਜੋ ਤੁਸੀਂ ਸਤਨਾਜੇ ਵਿੱਚ ਸ਼ਾਮਲ ਕਰਨੀ ਹੈ ਉਹ ਹੈ ਇੱਕ ਮੁੱਠੀ ਬਾਜਰੇ ਦੀ।
ਇੱਕ ਮੁੱਠੀ ਬਾਜਰੇ ਦੀ ਤੁਸੀਂ ਜੋ ਹੈ ਸਤਨਾਜੇ ਦੇ ਵਿੱਚ ਪਾ ਲੈਣੀ ਹੈ ਤੇ ਬਾਜਰਾ ਵੀ ਆਮ ਕਰਕੇ ਸਾਡੇ ਘਰ ਦੇ ਵਿੱਚ ਮਿਲ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਇਹ ਆਮ ਕਰਕੇ ਸਾਡੇ ਪਿੰਡ, ਸ਼ਹਿਰ ਕਰਿਆਨੇ ਵਾਲੀਆਂ ਜੋ ਦੁਕਾਨਾਂ ਹੁੰਦੀਆਂ ਹਨ, ਉਹਨਾਂ ਤੋਂ ਮਿਲ ਜਾਂਦਾ ਹੈ, ਤੁਸੀਂ ਉੱਥੋਂ ਲਿਆ ਸਕਦੇ ਹੋ। ਤੇ ਅਗਲੀ ਚੀਜ਼ ਜੋ ਤੁਸੀਂ ਸਤਨਾਜੇ ਵਿੱਚ ਪਾਉਣੀ ਹੈ, ਉਹ ਹੈ ਜੀ ਚੌਲਾਂ ਦਾ ਚੂਰਾ, ਜੋ ਤੁਸੀਂ ਦੁਕਾਨ ਤੋਂ ਲੈ ਕੇ ਆਉਣਾ ਹੈ। ਇਹ ਉਹ ਪੰਜੇ ਸਤਨਾਜੇ ਹਨ ਜਿਨ੍ਹਾਂ ਨੂੰ ਪੰਛੀਆਂ ਨੂੰ ਖਾਣ ਦੇ ਵਿੱਚ ਆਸਾਨੀ ਹੁੰਦੀ ਹੈ। ਤੇ ਜੇਕਰ ਤੁਹਾਨੂੰ ਸ਼ਾਪ ਤੋਂ ਕਿਤੋਂ ਵੀ ਚੌਲਾਂ ਦਾ ਚੂਰਾ ਨਹੀਂ ਮਿਲਦਾ ਤਾਂ ਤੁਸੀਂ ਕੀ ਕਰਨਾ ਹੈ ਕਿ ਚੌਲਾਂ ਨੂੰ ਥੋੜਾ ਜਿਹਾ ਕੁੱਟ ਕੇ ਜਾਂ ਪੀਸ ਕੇ ਉਹਨਾਂ ਦਾ ਤੁਸੀਂ ਚੂਰਾ ਬਣਾ ਸਕਦੇ ਹੋ। ਇਹਨਾਂ ਪੰਜਾਂ ਚੀਜ਼ਾਂ ਨੂੰ ਤੁਸੀਂ ਇੱਕ ਭਾਂਡੇ ਦੇ ਵਿੱਚ ਮਿਕਸ ਕਰਕੇ, ਮਿਲਾ ਕੇ ਤੁਸੀਂ ਇਹ ਸ਼ਕਤੀਸ਼ਾਲੀ ਉਪਾਅ, ਇੱਕ ਸਤਨਾਜਾ ਤੁਸੀਂ ਤਿਆਰ ਕਰ ਲੈਣਾ ਹੈ ਤੇ ਇਸ ਨੂੰ ਤੁਸੀਂ ਹਫ਼ਤੇ ਦੇ ਵਿੱਚ 4 ਦਿਨ ਜ਼ਰੂਰ ਪਾਓ। 4 ਦਿਨ ਤਾਂ ਪਾਉਣਾ ਹੀ ਪਾਉਣਾ ਹੈ। ਵੱਧ ਪਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਤੇ ਡਿਪੈਂਡ ਹੈ। ਜੇਕਰ ਤੁਸੀਂ ਪਾਉਂਦੇ ਹੋ, ਸੇਵਾ ਕਰਨੀ ਹੈ, ਪਰ ਘੱਟ ਤੋਂ ਘੱਟ ਹਫ਼ਤੇ ਦੇ ਵਿੱਚ 4 ਦਿਨ ਤਾਂ ਜ਼ਰੂਰ ਪਾਓ। ਇਸ ਸਤਨਾਜੇ ਨੂੰ ਤੁਸੀਂ, ਇਹ ਜੋ ਸਤਨਾਜਾ ਤਿਆਰ ਕੀਤਾ ਹੈ, ਕਿਸੇ ਵੀ ਜਗ੍ਹਾ ਤੇ ਪਾ ਸਕਦੇ ਹੋ। ਜਦੋਂ ਤੁਸੀਂ ਇਹ ਸਤਨਾਜਾ ਪਾਉਣਾ ਹੈ ਤਾਂ ਪਾਉਣ ਤੋਂ ਪਹਿਲਾਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰ ਆਪਣੇ ਘਰ ਦੇ ਗੇਟਾਂ ਦੇ ਨਾਲ ਇਸ ਸਤਨਾਜੇ ਨੂੰ ਇੱਕ ਵਾਰ ਜ਼ਰੂਰ ਲਗਾ ਲੈਣਾ ਹੈ। ਤੇ ਇਸ ਦੇ ਨਾਲ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਅਕਤੀ ਪਰੇਸ਼ਾਨ ਹੈ, ਬਿਮਾਰੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ, ਤਾਂ ਇਸ ਨੂੰ ਤੁਸੀਂ 7 ਵਾਰ ਉਸ ਦੇ ਸਿਰ ਉੱਪਰੋਂ ਵਾਰ ਕੇ ਤੇ ਫਿਰ ਇਸ ਨੂੰ ਤੁਸੀਂ ਪੰਛੀਆਂ ਨੂੰ ਪਾਉਣਾ ਹੈ। ਇਸ ਗੱਲ ਦਾ ਧਿਆਨ ਰੱਖਿਓ ਕਿ ਪੱਕੇ ਫਰਸ਼ ਤੇ ਪੰਛੀਆਂ ਨੂੰ ਇਹ ਸਤਨਾਜਾ ਨਾ ਪਾਓ, ਕਿਉਂਕਿ ਪੱਕੇ ਫਰਸ਼ ਤੇ ਪੰਛੀਆਂ ਨੂੰ ਇਹ ਸਤਨਾਜਾ ਖਾਣਾ ਚੁਗਣਾ ਜਿਹੜਾ ਹੈ ਔਖਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦਾ ਜੋ ਉਹਨਾਂ ਦੀਆਂ ਚੁੰਝਾਂ ਹੁੰਦੀਆਂ ਹਨ ਨਹੀਂ ਚੱਲਦੀਆਂ ਤੇ ਪੱਕਾ ਫਰਸ਼ ਜੋ ਹੈ ਉਸ ਦੇ ਉੱਪਰ ਉਹਨਾਂ ਨੂੰ ਖਾਣ ਦੇ ਵਿੱਚ ਆਸਾਨੀ ਨਹੀਂ ਹੁੰਦੀ। ਤੁਸੀਂ ਇਸ ਉਪਾਅ ਨੂੰ ਜੇਕਰ ਹਫ਼ਤੇ ਦੇ ਵਿੱਚ 4 ਦਿਨ ਤੇ 1 ਮਹੀਨਾ ਤੁਸੀਂ ਲਗਾਤਾਰ ਕਰ ਲਓਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੀ ਹਵਾ ਵੀ ਬਦਲੀ ਹੋਈ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਵੇਗੀ। ਇਸ ਲਈ ਅਸੀਂ ਤੁਹਾਨੂੰ ਇਹੀ ਕਹਾਂਗੇ ਕਿ ਇਸ ਉਪਾਅ ਨੂੰ ਕਰਨਾ ਕਦੇ ਭੁੱਲ ਕੇ ਵੀ ਮਿਸ ਨਾ ਕਰੋ। ਸੰਗਤ ਜੀ, ਸਾਡੀ ਇਹ ਸੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।